ਤੇ ਗੋਬਿੰਦ ਰਾਏ ਜੀ ਦੀ ਸਰੀਰਕ ਅਵਸਥਾ ਕੁਝ ਮਹੀਨਿਆਂ ਦੀ ਹੋਈ। ਸਮਾਂ ਲੰਘਦਾ ਗਿਆ, ਕਿਧਰੇ ਮੰਜੇ ਦਾ ਪਲੰਘ ਦਾ ਆਸਰਾ ਲੈ ਕੇ ਤੁਰਨਾ। ਜਿਸ ਦਿਨ ਪਹਿਲਾ ਕਦਮ ਪੁੱਟਿਆ ਤੇ ਮਾਤਾ ਗੁਜਰੀ ਜੀ ਬੜੇ ਖੁਸ਼ ਹੋਏ। ਗੋਦ ਵਿੱਚ ਲਿਆ, ਇਸ਼ਨਾਨ ਕਰਾ ਕੇ ਤੇ ਸੋਹਣਾ ਦਮਾਲਾ ਸਜਾ ਦਿੱਤਾ। ਉਧਰੋਂ ਕੁਝ ਮਾਈਆਂ ਦੀਦਾਰੇ ਕਰਨ ਆਈਆਂ ਤੇ ਬੜੀ ਸੋਹਣੀ ਕਲਗੀ ਇੱਕ ਸ਼ਰਧਾਵਾਨ ਬੀਬੀ ਨੇ ਭੇਟ ਕੀਤੀ ਹੈ। ਨਗੀਨੇ ਜੜੇ ਹੋਏ ਨੇ। ਗੁਰੂ ਘਰ ਵਿੱਚ ਬੜੇ ਬੜੇ ਸ਼ਰਧਾਵਾਨ ਲੋਕ ਦਸਵੰਧ ਦੇਣ ਆਉਂਦੇ ਨੇ। ਮਾਤਾ ਜੀ ਨੂੰ ਬੇਨਤੀ ਕੀਤੀ, ਮਾਤਾ ਜੀ, ਮੇਰੇ ਮਨ ਦੀ ਇੱਛਾ ਹੈ ਵੀ ਇਹ ਕਲਗੀ ਸਾਹਿਬਜ਼ਾਦੇ ਦੇ ਦਸਤਾਰੇ ਤੇ ਜੜ ਦਿਓ, ਬਹੁਤ ਸੋਹਣੀ ਲੱਗੇਗੀ, ਕਲਗੀ ਦੀ ਸ਼ਾਨ ਵੱਧ ਜਾਵੇਗੀ ਸਾਹਿਬਜ਼ਾਦੇ ਦੇ ਮਸਤਕ ਤੇ ਲਾ ਕੇ। ਮਹਾਰਾਜ ਦਾ ਚਿਹਰਾ ਬੜਾ ਸੁੰਦਰ ਹੈ, ਜਦੋਂ ਕਲਗੀ ਲਾਈ ਉਹਦੀ ਸ਼ਾਨ ਦੂਣੀ ਹੋ ਗਈ। ਗੁਰੂ ਗੋਬਿੰਦ ਸਿੰਘ ਵਰਗਾ ਸੋਹਣਾ ਮਨੁੱਖੇ ਜਾਮੇ ਵਿੱਚ ਕੋਈ ਗੁਰੂ ਪੀਰ, ਕੋਈ ਮੈਸੇਂਜਰ ਆਫ ਗੋਡ, ਕੋਈ ਡੈਮੀ ਗੋਡ ਪੈਦਾ ਨਹੀਂ ਹੋਇਆ। ਤੋ ਉਸ ਸੁੰਦਰ ਚਿਹਰੇ ਤੇ ਦਸਤਾਰਾ ਸਜਦਾ ਹੈ, ਉੱਪਰ ਕਲਗੀ ਲੱਗ ਗਈ। ਇਹ ਪਹਿਲਾ ਦਿਨ ਸੀ ਜਿਸ ਦਿਨ ਸੀਸ ਤੇ ਕਲਗੀ ਲੱਗੀ ਔਰ ਉਸ ਦਿਨ ਤੋਂ ਪ੍ਰਚਲਿਤ ਹੋ ਗਿਆ ਕਲਗੀਆਂ ਵਾਲਾ। ਉਸ ਦਿਨ ਤੋਂ ਨਾਮਕਰਨ ਹੋ ਗਿਆ ਕਲਗੀਆਂ ਵਾਲਾ। ਕਲਗੀਧਰ ਵੀ ਆਪਾਂ ਕਹਿ ਦਿੰਦੇ ਹਾਂ ਵੀ ਗੁਰੂ ਗੋਬਿੰਦ ਸਿੰਘ ਤੇਰੀ ਕਲਗੀ ਤੋਂ 100 ਵਾਰ ਕੁਰਬਾਨ, ਏਡੇ ਸੁੰਦਰ ਲੱਗਦੇ ਹੋ ਤੁਸੀਂ।